ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ Ancient History ਦੇ ਕੁਝ ਮੇਨ ਫੈਕਟ, ਮੁੱਢਲੇ ਸਰੋਤਾਂ ਦੇ ਬਾਰੇ, ਜਿਹਦੇ ਵਿੱਚ ਆਪਾਂ ਵੇਖਾਂਗੇ ਕਿ ਨਾਮ ਭਾਰਤ ਦਾ ਭਾਰਤ ਕਿਵੇਂ ਪਿਆ ਤੇ ਆਪਾਂ ਨੂੰ ਕਿੱਥੋਂ ਕਿੱਥੋਂ ਦੇਖਣ ਨੂੰ ਮਿਲਿਆ, ਕੁਝ ਭਵਨ ਉਸਾਰਨ ਦੀਆਂ ਮੂਰਤੀਆਂ, ਸ਼ੈਲੀਆਂ ਕਿਹੜੀਆਂ ਕਿਹੜੀਆਂ ਨੇ। ਸਭ ਤੋਂ ਆਪਾਂ ਪਹਿਲਾਂ ਦੇਖਦੇ ਹਾਂ ਕਿ ਭਾਰਤ ਦਾ ਜੋ ਪ੍ਰਾਚੀਨ ਨਾਮ ਹੈ ਭਾਰਤ ਵਰਸ਼, ਉਹ ਕਿੱਥੋਂ ਮਿਲਿਆ ਦੇਖਣ ਨੂੰ। ਤਾਂ ਇਹ ਕਲਿੰਗ ਉੜੀਸਾ ਦੇ ਖਾਰਵੇਲ ਰਾਜੇ ਦੇ ਹਾਥੀ ਗੁਫਾ ਅਭਿਲੇਖ ਦੇ ਉੱਤੇ ਲਿਖਿਆ ਹੋਇਆ ਮਿਲਿਆ ਆਪਾਂ ਨੂੰ। ਤੇ ਜੋ ਪਾਣਿਨੀ ਦੇ ਦੁਆਰਾ ਲਿਖੀ ਹੋਈ ਅਸ਼ਟਾਧਿਆਇ ਕਿਤਾਬ ਹੈ, ਇਹ ਵਿਆਕਰਨ ਦੀ ਬੁੱਕ ਹੈ, ਇਸ ਦੇ ਵਿੱਚ ਵੀ ਆਪਾਂ ਨੂੰ ਭਾਰਤ ਨੂੰ ਭਾਰਤ ਵਰਸ਼ ਲਿਖਿਆ ਹੋਇਆ ਮਿਲਿਆਗਾ। ਅੱਗੇ ਆਪਾਂ ਵੇਖਦੇ ਹਾਂ ਕਿ ਰਿਗਵੈਦਿਕ ਕਾਲ ਜਾਂ ਵੈਦਿਕ ਕਾਲ ਦੇ ਵਿੱਚ ਜੋ ਭਰਤ ਕਬੀਲਾ ਸੀ, ਉਸ ਦੇ ਆਧਾਰ ਦੇ ਉੱਤੇ ਜਿਹੜਾ ਭਾਰਤ ਹੈ, ਭਰਤ ਕਬੀਲੇ ਦੇ ਆਧਾਰ ਤੇ ਭਾਰਤ ਨਾਮ ਆ ਜੋ ਪਿਆ ਗਾ। ਇੱਥੋਂ ਦਾ ਜਿਹੜਾ ਰਾਜਾ ਸੀ ਸੁਦਾਸ, ਉਸਨੇ 10 ਰਾਜਿਆਂ ਦਾ ਜੋ ਯੁੱਧ ਸੀ ਉਹ ਜਿੱਤਿਆ ਸੀ। ਅੱਗੇ ਆਪਾਂ ਵੇਖਦੇ ਹਾਂ ਕਿ ਜੋ ਇੰਡੀਆ ਨਾਮ ਹੈ ਯੂਨਾਨੀ ਇਤਿਹਾਸਕਾਰਾਂ ਨੇ ਦਿੱਤਾ ਗਾ ਇੰਡੀਆ, ਤਾਂ ਯੂਨਾਨੀ ਲੋਕ ਸੀ ਜੋ ਉਹ ਸਿੰਧ ਨਦੀ ਨੂੰ ਇੰਡਨੇ ਜਾਂ ਇੰਡਸ ਕਹਿੰਦੇ ਸੀ, ਇਸ ਕਰਕੇ ਇੰਡਸ ਨਦੀ ਦੇ ਨਾਮ ਤੋਂ ਮਤਲਬ ਇੰਡੀਆ ਨਾਮ ਜੋ ਪਿਆ ਗਾ। ਅੱਗੇ ਦੇਖਦੇ ਹਾਂ ਆਪਾਂ ਆਰਿਆਵਰਤ। ਆਰਿਆਵਰਤ ਪਤੰਜਲੀ ਦੇ ਦੁਆਰਾ ਲਿਖਿਆ ਹੋਇਆ ਗ੍ਰੰਥ ਮਹਾਭਾਸ਼ਿਆ ਲਿਖਿਆ ਹੋਇਆ ਗ੍ਰੰਥ ਮਹਾਭਾਸ਼ਿਆ। ਮਹਾਭਾਸ਼ਿਆ ਦੇ ਵਿੱਚ ਆਪਾਂ ਨੂੰ ਆਰਿਆਵਰਤ ਦੇਖਣ ਨੂੰ ਮਿਲਦਾ ਗਾ, ਕਿਹਾ ਗਿਆ ਹੈਗਾ। ਜੋ ਪਤੰਜਲੀ ਨੇ ਯੋਗ ਦਰਸ਼ਨ ਵੀ ਲਿਖਿਆ ਹੋਇਆ ਗਾ, ਜੋ ਕਿ ਮਹਾਭਾਸ਼ਿਆ ਦੇ ਬਾਅਦ ਵਿੱਚ ਲਿਖਿਆ ਹੋਇਆ ਗਾ। ਇਹ ਪਤੰਜਲੀ ਦੁਆਰਾ ਲਿਖੇ ਹੋਏ ਦੋ ਗ੍ਰੰਥ ਨੇ। ਮਹਾਭਾਸ਼ਿਆ ਜੋ ਉਹ ਵਿਆਕਰਨ ਦੀ ਹੀ ਕਿਤਾਬ ਹੈ। ਉਸ ਦੇ ਵਿੱਚ ਜਿਹੜਾ ਇਹਦਾ ਅਰਥ ਹੈ, ਆਰਿਆਵਰਤ ਦਾ ਜੋ ਅਰਥ ਹੈ ਉਹ ਹੈਗਾ ਗਾ ਆਰਿਆ ਦਾ ਦੇਸ਼। ਅੱਗੇ ਆਪਾਂ ਵੇਖਦੇ ਹਾਂ ਜੰਬੂਦੀਪ। ਜੰਬੂ ਨਾਮ ਦੇ ਜੋ ਦਰਖਤ ਸੀ, ਜਿਨ੍ਹਾਂ ਦੇ ਨਾਮ ਦੇ ਉੱਤੇ ਜ਼ਿਆਦਾ ਮਿਲਦੇ ਸੀ ਉਸ ਸਮੇਂ ਦੇ ਵਿੱਚ, ਤਾਂ ਇਹ ਅਸ਼ੋਕ ਦੇ ਅਭਿਲੇਖਾਂ ਦੇ ਵਿੱਚ ਲਿਖਿਆ ਹੋਇਆ ਮਿਲਿਆ ਗਾ। ਇਹ ਬਹੁਤ ਘੱਟ ਵੇਖਣ ਨੂੰ ਮਿਲਦਾ ਆਪਾਂ ਨੂੰ ਜੰਬੂਦੀਪ ਨਾਮ। ਜੋ ਹੈਗਾ ਗਾ ਹਿੰਦ ਅਤੇ ਹਿੰਦੁਸਤਾਨ, ਇਹ ਇਰਾਨੀ ਅਰਬੀ ਲੋਕ ਸੀ ਜੋ ਉਹ ਫਾਰਸੀ ਭਾਸ਼ਾ ਦੇ ਵਿੱਚ ਸੱਸੇ ਨੂੰ ਹਾਹਾ ਉਚਾਰਨ ਕਰਦੇ ਸੀ, ਇਸ ਕਰਕੇ ਉਹਨਾਂ ਨੇ ਸਿੰਧ ਨਦੀ ਨੂੰ ਹਿੰਡਸ ਕਿਹਾ ਗਾ। ਹਿੰਡਸ ਤੋਂ ਨਾਮ ਆ ਜੋ ਹਿੰਦ ਤੇ ਹਿੰਦੁਸਤਾਨ ਪਿਆ ਗਾ। ਜੋ ਚੀਨੀ ਲੋਕ ਨੇ ਉਹਨਾਂ ਨੇ ਭਾਰਤ ਨੂੰ ਜਿੰਤੂ ਅਤੇ ਬਾਈਬਲ ਦੇ ਵਿੱਚ ਜੋ ਭਾਰਤ ਹੈ, ਭਾਰਤ ਨੂੰ ਹੋਡੂ ਕਿਹਾ ਗਿਆ ਗਾ। ਇਹ ਅਲੱਗ ਬੁੱਕਸ ਦੇ ਵਿੱਚ ਅਲੱਗ-ਅਲੱਗ ਨਾਮ ਦਿੱਤੇ ਹੋਏ ਆਪਾਂ ਨੂੰ। ਅੱਗੇ ਆਪਾਂ ਵੇਖਦੇ ਹਾਂ ਕਿ ਭਾਰਤ ਦਾ ਜੋ ਪ੍ਰਾਚੀਨ ਇਤਿਹਾਸ ਹੈ ਉਹਦੇ ਕੁਝ ਸਰੋਤ ਕਿਹੜੇ-ਕਿਹੜੇ ਆ। ਜਿਵੇਂ ਆਪਾਂ ਵੇਖਦੇ ਹਾਂ ਜੋ ਪੁਰਾਤੱਤਵ ਸਰੋਤ ਨੇ ਉਹ ਧਰਤੀ ਦੀ ਖੁਦਾਈ ਤੋਂ ਮਿਲੇ ਸਰੋਤ ਨੇ ਅਤੇ ਸਿੱਕੇ ਨੇ, ਮੋਹਰਾਂ, ਮੁਦਰਾਵਾਂ ਜਾਂ ਮਿੱਟੀ ਦੇ ਬਰਤਨ, ਸਮਾਰਕ ਅਵਸ਼ੇਸ਼, ਇੱਟਾਂ ਆਦਿ ਨੇ, ਉਹ ਪੁਰਾਤੱਤਵ ਸਰੋਤ ਨੇ।
ਅੱਗੇ ਆਪਾਂ ਵੇਖਦੇ ਹਾਂ ਸਾਹਿਤਕ ਸਰੋਤ, ਜਿਹੜੇ ਕਿ ਲਿਖੇ ਗਏ ਨੇ, ਧਰਮ ਦੇ ਨਾਲ ਸੰਬੰਧਿਤ ਲਿਖੇ ਜਾਂਦੇ ਨੇ, ਤਾਂ ਉਹਨਾਂ ਨੂੰ ਧਾਰਮਿਕ ਸਾਹਿਤ ਕਿਹਾ ਜਾਂਦਾ ਗਾ। ਲੌਕਿਕ ਸਾਹਿਤ ਉਹ ਜਿਹੜਾ ਸਮਾਜ ਦੇ ਨਾਲ ਸੰਬੰਧਿਤ ਹੋਵੇ, ਪਰ ਲਿਖਿਆ ਤਾਂ ਹੁੰਦਾ ਬਟ ਸਮਾਜ ਦੇ ਨਾਲ ਸੰਬੰਧਿਤ ਹੋਵੇ, ਜਿਵੇਂ ਅਰਥ ਸ਼ਾਸਤਰ, ਇੰਡੀਕਾ ਅਤੇ ਰਾਜ ਤਰੰਗਣੀ, ਜਿਵੇਂ ਵੈਦਿਕ ਸਾਹਿਤ, ਜੈਨ ਬੁੱਧ ਧਰਮ ਅਤੇ ਜੈਨ ਧਰਮ। ਮਾਫ ਕਰਨਾ, ਇੱਥੇ ਬੁੱਧ ਆਉਣਾ ਸੀ। ਅੱਗੇ ਆਪਾਂ ਵੇਖਦੇ ਹਾਂ ਕਿ ਵਿਦੇਸ਼ੀ ਯਾਤਰੀਆਂ ਦੇ ਜੋ ਬਿਰਤਾਂਤ ਨੇ, ਜਿਵੇਂ ਚੀਨੀ, ਅਰਬੀ, ਚੀਨੀ, ਯੂਨਾਨੀ, ਇਹ ਯਾਤਰੀ ਜੋ ਆਏ ਸੀ, ਇਹਨਾਂ ਨੇ ਜੋ ਕੁਝ ਵੀ ਲਿਖਿਆ, ਬੁੱਕਸ ਵਗੈਰਾ, ਸਾਹਿਤ ਵਗੈਰਾ, ਉਹ ਵਿਦੇਸ਼ੀ ਯਾਤਰੀਆਂ ਦਾ ਬਿਰਤਾਂਤ ਹੈ। ਅੱਗੇ ਆਪਾਂ ਵੇਖਦੇ ਹਾਂ ਜੋ ਪੁਰਾਤੱਤਵ ਸਰੋਤ ਹੈ, ਆਰਕੀਓਲੋਜੀਕਲ ਸੋਰਸ ਨੇ, ਸਿੱਕੇ ਨੇ, ਮੋਹਰਾਂ ਨੇ ਤੇ ਮੁਦਰਾਵਾਂ ਨੇ। ਜੋ ਸਿੱਕੇ ਆ, ਸਿੱਕਿਆਂ ਦੀ ਸਟੱਡੀ ਦੇ ਅਧਿਐਨ ਨੂੰ ਨਿਊਮਿਸਮੈਟਿਕ ਕਿਹਾ ਜਾਂਦਾ ਹੈ। ਭਾਰਤ ਦੇ ਸਭ ਤੋਂ ਪੁਰਾਣੇ ਤੇ ਪ੍ਰਾਚੀਨ ਸਿੱਕੇ ਆ ਜੋ ਉਹ ਹੈਗੇ ਨੇ ਆਹਤ, ਤੇ ਇਹਨਾਂ ਨੂੰ ਪੰਚਮਾਰਕ ਵੀ ਕਿਹਾ ਜਾਂਦਾ। ਤੇ ਇਹਨਾਂ ਦੇ ਉੱਪਰ ਚਿੱਤਰ, ਗੈਂਡਾ, ਹਾਥੀ, ਅੱਧਾ ਚੰਨ, ਦਰਖਤ ਵੀ ਮਿਲਦਾ ਗਾ। ਇਹ 6ਵੀਂ ਸ਼ਤਾਬਦੀ ਈਸਾ ਪੂਰਵ ਦੇ ਵਿੱਚ ਚੱਲੇ ਸੀ। ਮੌਰਿਆ ਕਾਲ ਦੇ ਵਿੱਚ ਵੀ ਇਹ ਪ੍ਰਚਲਿਤ ਰਹੇ ਨੇ। ਤੇ ਅੱਗੇ ਆਪਾਂ ਵੇਖਦੇ ਹਾਂ ਕਿ ਇਹਨਾਂ ਨੂੰ ਬਣਾਉਣ ਦੇ ਲਈ ਚਾਂਦੀ ਦਾ ਪ੍ਰਯੋਗ ਹੋਇਆ ਗਾ, ਜੋ ਤਾਂਬੇ ਦਾ ਪ੍ਰਯੋਗ ਹੋਣ ਨਾਲ ਇਹਨਾਂ ਦਾ ਜਿਹੜਾ ਨਾਮ ਆ ਉਹ ਚੇਂਜ ਹੋ ਗਿਆ। ਜਿਹੜੇ ਪੰਚਮਾਰਕ ਸਿੱਕੇ ਨੇ ਉਹ ਮੌਰਿਆ ਕਾਲ ਦੇ ਵਿੱਚ ਚੱਲੇ ਨੇ। ਉਦੋਂ ਇਹਨਾਂ ਨੂੰ ਪੰਜ ਛਾਪਣ ਕਿਹਾ ਜਾਂਦਾ ਸੀ ਪੰਚ ਮਾਰਕ ਸਿੱਕਿਆਂ ਨੂੰ। ਇਹ ਚਾਂਦੀ ਦੇ ਹੁੰਦੇ ਸੀ। ਜਿਹੜੇ ਚਾਂਦੀ ਦੇ ਸਿੱਕੇ ਸੀ ਉਹ ਪੰਜ ਟਿੱਕਰ ਛਾਪਣ ਸੀ, ਜਿਹੜੇ ਤਾਂਬੇ ਦੇ ਸਿੱਕੇ ਸੀ ਉਹ ਮਾਸ਼ਕ ਅਤੇ ਕਾਕਣੀ ਸੀ। ਅੱਗੇ ਦੇਖਦੇ ਆਪਾਂ ਸੋਨੇ ਦੇ ਸਿੱਕਿਆਂ ਦਾ ਜਿਹੜਾ ਪ੍ਰਚਲਨ ਹੈ ਉਹ ਸ਼ੁਰੂ ਹੋਇਆ ਹਿੰਦ, ਜਵਨ, ਇੰਡੋ ਗ੍ਰੀਕ ਵੰਸ਼, ਇਹਨਾਂ ਨੇ ਸ਼ੁਰੂ ਕੀਤਾ। ਇਹਨਾਂ ਨੇ ਢਾਈ ਵਿਧੀ, ਮਤਲਬ ਸਾਂਚੇ ਦੇ ਰਾਹੀਂ ਬਣਾਇਆ, ਮਤਲਬ ਕਿ ਕਿਸੇ ਚੀਜ਼ ਨੂੰ ਆਪਾਂ ਢਾਲ ਦਿੰਦੇ ਹਾਂ, ਜਿਵੇਂ ਮਿੱਟੀ ਨੂੰ ਆਪਾਂ ਸ਼ੇਪ ਦੇ ਕੇ ਬਣਾਉਂਦੇ ਹਾਂ, ਤੇ ਉਹ ਢਾਈ ਵਿਧੀ ਦੇ ਰਾਹੀਂ ਸ਼ੇਪ ਦੇ ਕੇ ਜਿਹੜੀ ਸਾਂਚੇ ਰਾਹੀਂ ਬਣਾਈ ਜਾਂਦੀ ਹੈ। ਤੇ ਇਹਨਾਂ ਦੇ ਉੱਪਰ ਰਾਜੇ ਦਾ ਨਾਮ, ਮਿਤੀ ਲਿਖਣਾ ਵੀ ਸ਼ੁਰੂ ਹੋਇਆ ਸੀ। ਇਹਨਾਂ ਨੇ ਟਕਸਾਲ ਵੀ ਸ਼ੁਰੂ ਕਰ ਲਈ ਸੀ, ਸ਼ੁਰੂਆਤ ਕਰ ਲਈ ਸੀ। ਅੱਗੇ ਦੇਖਦੇ ਹਾਂ ਆਪਾਂ ਭਾਰਤ ਦੇ ਵਿੱਚ ਸਭ ਤੋਂ ਵੱਧ ਸੋਨੇ ਦੇ ਜੋ ਸਿੱਕੇ ਆ ਉਹ ਗੁਪਤ ਵੰਸ਼ ਦੇ ਸਮੇਂ ਸ਼ੁਰੂ ਹੋਏ ਆ। ਇਹਨਾਂ ਦੇ ਸਮੇਂ ਸੋਨੇ ਦੇ ਸਿੱਕਿਆਂ ਦੇ ਜਿਹੜੇ ਢੇਰ ਆ ਉਹ ਰਾਜਸਥਾਨ ਦੇ ਬਿਆਨਾ ਸਥਾਨ ਤੋਂ ਮਿਲੇ ਨੇ। ਜੋ ਆਪਾਂ ਨੂੰ ਪੁੱਛ ਲਿਆ ਜਾਵੇ ਕਿ ਗੁਪਤ ਵੰਸ਼ ਦੇ ਸਮੇਂ ਸਭ ਤੋਂ ਵੱਧ ਸੋਨੇ ਦੇ ਸਿੱਕੇ ਚੱਲੇ ਆ, ਕਿਸ ਰਾਜੇ ਦੇ ਸਮੇਂ ਚੱਲੇ ਨੇ, ਤਾਂ ਉਹ ਆ ਕੁਮਾਰ ਗੁਪਤ ਦੇ ਸਮੇਂ ਚੱਲੇ ਨੇ। ਤੇ ਸ਼ੁੱਧ ਸੋਨੇ ਦੇ ਜੋ ਸਿੱਕੇ ਆ ਉਹ ਕੁਸ਼ਾਣ ਵੰਸ਼ ਦੇ ਸ਼ਾਸਕਾਂ ਨੇ ਚਲਾਏ ਨੇ। ਸ਼ੁੱਧ ਸੋਨੇ ਦੇ ਸਿੱਕੇ ਸਭ ਤੋਂ ਵੱਧ ਗੁਪਤਾਂ ਨੇ ਤੇ ਸ਼ੁੱਧ ਕੁਸ਼ਾਣ ਵੰਸ਼ ਨੇ। ਤਾਂ ਕੁਸ਼ਾਣ ਵੰਸ਼ ਦੇ ਵਿੱਚ ਸਭ ਤੋਂ ਪਹਿਲਾਂ ਬਿਮ ਕੈਡਫਿਸਿਸ ਨੇ ਚਲਾਏ ਸੀ। ਇਹਨਾਂ ਨੂੰ ਦਿਨਾਰ ਕਿਹਾ ਜਾਂਦਾ ਸੀ। ਦਿਨਾਰ ਸ਼ਬਦ ਦਾ ਜਿਹੜਾ ਹੈਗਾ ਉਹ ਡੈਨਿਸ਼ ਭਾਸ਼ਾ ਦਾ ਸ਼ਬਦ ਹੈ।
ਅੱਗੇ ਦੇਖਦੇ ਹਾਂ ਆਪਾਂ, ਜਿਹੜੇ ਸ਼ੀਸ਼ੇ ਦੇ ਸਿੱਕੇ ਆ ਉਹ ਸਾਤਵਾਹਨ ਵੰਸ਼ ਨੇ ਚਲਾਏ ਸੀ। ਅੱਗੇ ਦੇਖਦੇ ਹਾਂ ਆਪਾਂ ਭਵਨ ਤੇ ਸਮਾਰਕ। ਭਵਨ ਬਣਾਉਣ ਦੀਆਂ ਜੋ ਸ਼ੈਲੀਆਂ ਨੇ ਉਹ ਦੋ ਨੇ, ਜਿਵੇਂ ਨਗਰ ਸ਼ੈਲੀ ਤੇ ਦਰਾਵੜ ਸ਼ੈਲੀ। ਜਦੋਂ ਇਹਨਾਂ ਨੂੰ ਮਿਲਾ ਲਿਆ ਜਾਂਦਾ, ਇਹਨਾਂ ਦਾ ਜੋ ਮਿਸ਼ਰਣ ਹੁੰਦਾ ਉਸ ਨੂੰ ਬੇਸਰ ਸ਼ੈਲੀ ਕਿਹਾ ਜਾਂਦਾ ਹੈ। ਜਿਹੜੀ ਹੈਗੀ ਹੈ ਨਗਰ ਸ਼ੈਲੀ, ਇਹ ਉੱਤਰੀ ਭਾਰਤ ਦੇ ਵਿੱਚ ਹੈ। ਇਹ ਉੱਤਰੀ ਭਾਰਤ ਵਿੱਚ ਵਿਕਸਿਤ ਹੋਈ ਹੈ। ਇਹਦੇ ਵਿੱਚ ਮੰਦਿਰ ਭਵਨ ਚਾਰ ਕੋਨਿਆਂ ਵਾਲਾ ਹੋਵੇਗਾ। ਇਹਨਾਂ ਦਾ ਜਿਹੜਾ ਸਿਖਰ ਆ ਵਿਮਾਨ ਟਾਈਪ ਦਾ ਹੋਵੇਗਾ, ਮਤਲਬ ਕਿ ਉੱਪਰੋਂ ਇਸ ਤਰ੍ਹਾਂ ਤਿੱਖੇ ਹੋਣਗੇ। ਦਸਮ ਅਵਤਾਰ ਮੰਦਿਰ ਇਸ ਦੀ ਉਦਾਹਰਣ ਹੈ। ਇਹ ਨਾਗਰ ਸ਼ੈਲੀ ਦੀ ਵਧੀਆ ਉਦਾਹਰਣ ਹੈ। ਇਹ ਉੱਤਰ ਪ੍ਰਦੇਸ਼ ਦੇ ਯੂਪੀ ਦੇ ਵਿੱਚ ਹੈ। ਇਹ ਗੁਪਤ ਕਾਲ ਦੇ ਵਿੱਚ ਸੀ। ਠੀਕ ਹੈ, ਜਿਹੜੀ ਨਗਰ ਸ਼ੈਲੀ ਹੈ ਉਹ ਉੱਤਰੀ ਭਾਰਤ ਦੇ ਵਿੱਚ ਹੈ। ਇਹ ਗੁਪਤ ਕਾਲ ਦੇ ਵਿੱਚ ਮੰਦਿਰ ਬਣਨੇ ਸ਼ੁਰੂ ਹੋ ਗਏ ਸੀ। ਇਹਨਾਂ ਦੀ ਜੋ ਉਚਾਈ ਹੈ ਉਹ 12 ਮੀਟਰ ਹੈ ਤੇ ਇਹ ਵਰਗਾਕਾਰ ਹੋਣਗੇ। ਇਸ ਤਰ੍ਹਾਂ ਉੱਪਰੋਂ ਤਿੱਖੇ ਹੋਣਗੇ ਤੇ ਇਸ ਤਰ੍ਹਾਂ ਵਰਗਾਕਾਰ ਹੋਣਗੇ, ਮਤਲਬ ਵਰਗਾਕਾਰ ਇਸ ਟਾਈਪ ਵੀ ਇੱਕੋ ਜਿਹੇ। ਅੱਗੇ ਦੇਖਦੇ ਹਾਂ ਆਪਾਂ ਦਰਾਵੜ ਸ਼ੈਲੀ ਦੇ ਬਾਰੇ। ਇਹ ਦੱਖਣੀ ਭਾਰਤ 'ਚ ਵਿਕਸਿਤ ਹੋਈ ਹੈ। ਜਿਹੜੀ ਹੈਗੀ ਨਗਰ ਸ਼ੈਲੀ ਉਹ ਉੱਤਰੀ ਭਾਰਤ 'ਚ ਹੈ, ਜਿਹੜੀ ਦਰਾਵੜ ਸ਼ੈਲੀ ਹੈ ਉਹ ਦੱਖਣੀ ਭਾਰਤ ਦੇ ਵਿੱਚ ਹੈ। ਇਹ ਆਇਤਾਕਾਰ ਹੋਣਗੇ, ਜਿਹੜੇ ਉੱਤਰੀ ਵਾਲੇ ਆ ਉਹ ਵਰਗਾਕਾਰ ਤੇ ਜਿਹੜੇ ਇਹ ਨੇ ਇਹ ਆਇਤਾਕਾਰ ਇਸ ਟਾਈਪ। ਇਹਨਾਂ ਦਾ ਜਿਹੜਾ ਸਿਖਰ ਹੈ ਉਹ ਸੀੜੀਦਾਰ ਸਟੈਪ ਵਾਈਜ਼ ਹੋਵੇਗਾ, ਇਸ ਤਰ੍ਹਾਂ ਸਟੈਪ ਵਾਈਜ਼। ਇਹ ਪਿਰਾਮਿਡ ਦੀ ਤਰ੍ਹਾਂ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਇਸ ਤਰ੍ਹਾਂ। ਤੇ ਇਹਨਾਂ ਮੰਦਰਾਂ ਦਾ ਜਿਹੜਾ ਆਕਾਰ ਵੀ ਇਹਨਾਂ ਦਾ ਜਿਹੜਾ ਹੈਗਾ ਉਹ ਵੱਡਾ ਵਾ। ਇਹਦੇ ਵਿੱਚ ਆਪਾਂ ਉਦਾਹਰਨ ਦੇਖਦੇ ਹਾਂ ਬ੍ਰਹਮਦੇਸ਼ਵਰ ਮੰਦਰ। ਇਸੇ ਮੰਦਰ ਨੂੰ ਰਾਜਾ ਰਜਮੇਸ਼ਵਰ ਮੰਦਰ ਵੀ ਕਿਹਾ ਜਾਂਦਾ। ਇਹ ਤਾਮਿਲਨਾਡੂ ਦੇ ਤੰਜੌਰ ਵਿੱਚ ਹੈ। ਚੋਲ ਵੰਸ਼ ਦੇ ਜੋ ਰਾਜਾ ਰਾਜ ਪ੍ਰਥਮ ਪਹਿਲਾ ਗਾ ਉਸ ਨੇ ਇਹ ਬਣਵਾਇਆ ਸੀ। ਦੇਖਦੇ ਹਾਂ ਆਪਾਂ, ਇਹ ਸਟੈਪ ਵਾਈਜ਼ ਹੋਣਗੇ। ਇਹ ਜਿਹੜੇ ਉੱਤਰ ਵਾਲੇ ਆ ਇਹ ਉੱਪਰੋਂ ਤਿੱਖੇ ਹੋਣਗੇ ਇਸ ਤਰ੍ਹਾਂ ਵਿਮਾਨ ਟਾਈਪ। ਇਹ ਵਰਗਾਕਾਰ, ਮਾਫ ਕਰਨਾ, ਇਹ ਵਰਗਾਕਾਰ ਤੇ ਇਹ ਆਇਤਾਕਾਰ। ਜਦੋਂ ਇਹਨਾਂ ਦਾ ਮਿਸ਼ਰਣ ਹੋ ਜਾਂਦਾ, ਦੋਨਾਂ ਨੂੰ ਮਿਲਾ ਲਿਆ ਜਾਂਦਾ ਨਗਰ ਤੇ ਦਰਾਵੜ ਸ਼ੈਲੀ ਨੂੰ, ਤਾਂ ਇਹਨੂੰ ਬੇਸਰ ਸ਼ੈਲੀ ਕਿਹਾ ਜਾਂਦਾ ਹੈ। ਇਹ ਮੱਧ ਭਾਰਤ ਦੇ ਮਾਲਵਾ ਪ੍ਰਦੇਸ਼ ਦੇ ਵਿੱਚ ਵਿਕਸਿਤ ਹੈ, ਜਿਵੇਂ ਕਿ MP ਤੇ ਮਹਾਰਾਸ਼ਟਰ ਦੇ ਵਿੱਚ ਵਿਕਸਿਤ ਹੈ। ਇਹਨਾਂ ਦੇ ਵਿੱਚ ਆਪਾਂ ਦੋਨਾਂ ਦਾ ਮਿਲਾਪ ਜਿਹਾ ਦੇਖ ਸਕਦੇ ਹਾਂ, ਨਗਰ ਸ਼ੈਲੀ ਤੇ ਦਰਾਵੜ ਸ਼ੈਲੀ ਦਾ। ਜੇ ਆਪਾਂ ਮੂਰਤੀਆਂ ਦੀ ਗੱਲ ਕਰੀਏ ਤਾਂ ਦੋ ਪ੍ਰਕਾਰ ਮੂਰਤੀਆਂ ਬਣਾਉਣ ਦੇ ਲਈ ਦੋ ਪ੍ਰਕਾਰ ਦੀਆਂ ਸ਼ੈਲੀਆਂ ਦੀ ਵਰਤੋਂ ਕੀਤੀ ਜਾਂਦੀ ਸੀ। ਸਭ ਤੋਂ ਪਹਿਲਾਂ ਹੈਗੀ ਹੈ ਗੰਧਾਰ ਸ਼ੈਲੀ। ਗੰਧਾਰ ਸ਼ੈਲੀ ਯੂਨਾਨੀ ਬੌਧ ਕਲਾ ਵੀ ਇਸ ਨੂੰ ਬੋਲਿਆ ਗਿਆ ਗਾ। ਇਸ ਦਾ ਜਿਹੜਾ ਵਿਕਾਸ ਆ ਉਹ ਗੰਧਾਰ ਖੇਤਰ ਦੇ ਵਿੱਚ ਹੋਇਆ। ਇਸ ਦੇ ਵਿੱਚ ਕਾਲੇ ਸਲੇਟੀ ਰੰਗ ਦੀ ਵਰਤੋਂ ਕੀਤੀ ਜਾਂਦੀ ਹੈ।
ਗੰਧਾਰ ਸ਼ੈਲੀ ਦੇ ਵਿੱਚ। ਤਾਂ ਇਹਦੇ ਜਿਹੜੇ ਮੁੱਖ ਕੇਂਦਰ ਆ ਉਹ ਪਿਸ਼ਾਵਰ, ਬੈਕਟੀਰੀਆ ਜਾਂ ਬਲਖ, ਸਵਾਤ ਘਾਟੀ, ਨਗਰਹਾਰ ਤੇ ਤਕਸ਼ਿਲਾ ਹੈਗਾ। ਜਿਹੜੀ ਹੈਗੀ ਮਥੁਰਾ ਸ਼ੈਲੀ, ਇਹ ਮਥੁਰਾ ਖੇਤਰ ਦੇ ਆਸ-ਪਾਸ ਵਿਕਸਿਤ ਹੋਈ ਹੈ। ਇਸ ਦੇ ਵਿੱਚ ਲਾਲ ਬਲੂਆ ਪੱਥਰ ਦੀ ਵਰਤੋਂ ਹੋਈ ਹੈ। ਇਸ ਦੇ ਵਿੱਚ ਮਹਾਤਮਾ ਬੁੱਧ, ਸ਼ਿਵਜੀ ਦੀ ਤੇ ਪਾਰਵਤੀ ਦੀ ਪਹਿਲੀ ਮੂਰਤੀ ਇਸ ਦੇ ਵਿੱਚ ਬਣੀ ਹੋਈ ਮਿਲੀ ਹੈ। ਗੰਧਾਰ ਸ਼ੈਲੀ ਯੂਨਾਨ ਤੇ ਬੋਧ ਕਲਾ ਵੀ ਬੋਲਿਆ ਜਾਂਦਾ ਹੈ। ਮਥੁਰਾ ਸ਼ੈਲੀ ਮਥੁਰਾ ਦੇ ਆਸ-ਪਾਸ ਹੈ। ਇਹ ਗੰਧਾਰ ਦੇ ਵਿੱਚ ਹੈ, ਇਹ ਮਥੁਰਾ ਦੇ ਵਿੱਚ ਹੈ। ਇਹਦੇ ਵਿੱਚ ਕਾਲੇ ਸਲੇਟੀ ਰੰਗ ਦੀ ਵਰਤੋਂ ਹੁੰਦੀ ਹੈ। ਇਸ ਦੇ ਵਿੱਚ ਲਾਲ ਬਲੂਆ ਪੱਥਰ ਦੀ ਵਰਤੋਂ ਹੁੰਦੀ ਹੈ। ਇਸ ਦੇ ਵਿੱਚ ਵੀ ਪਹਿਲੀ ਮੂਰਤੀ ਮਹਾਤਮਾ ਬੁੱਧ ਦੀ ਬਣੀ ਹੋਈ ਮਿਲੀ ਹੈ। ਇਸ ਦੇ ਵਿੱਚ ਆਪਾਂ ਨੂੰ ਮਹਾਤਮਾ ਬੁੱਧ ਅਤੇ ਸ਼ਿਵ ਤੇ ਪਾਰਵਤੀ ਦੀ ਮੂਰਤੀ ਮਿਲੀ ਹੈ। ਇਹ ਸੀਗੀ ਮੂਰਤੀਆਂ ਦੀਆਂ ਦੋ ਸ਼ੈਲੀਆਂ ਦੇ ਬਾਰੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਦੀਆਂ ਵੀਡੀਓ ਵੇਖਣ ਦੇ ਲਈ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਦੀ ਕੁਆਲਿਟੀ ਨੂੰ ਇਗਨੋਰ ਕਰਨਾ, ਰਿਵੀਜ਼ਨ ਦੇ ਲਈ ਵੀਡੀਓ ਨੂੰ ਜ਼ਰੂਰ ਦੇਖਣਾ। Thank you.